ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਕੁੱਟੇ ਤੇ ਫਿਰ ਲੁੱਟੇ। ਇੱਕ ਪਾਸੇ ਵਿਸ਼ਵਾਸਘਾਤ ਕੀਤਾ ਗਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਅਤੇ ਉਹਨਾਂ ਦੇ ਹਜ਼ਾਰਾਂ ਸਾਥੀਆਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ। ਇਹ ਵੀ ਦੱਸਿਆ ਜਾ ਰਿਹਾ ਹੈ, ਜਦੋਂ ਪੰਜਾਬ ਪੁਲਿਸ ਵੱਖ-ਵੱਖ ਕਿਸਾਨਾਂ ਨੂੰ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰ ਰਹੀ ਸੀ, ਜਿਹੜੇ ਵੀਡੀਓ ਆਈ ਹੈ ਕਿ ਜਿਹੜੇ ਹਰਪਾਲ ਚੀਮਾ ਨੇ, ਪੰਜਾਬ ਦੇ ਵਿੱਤ ਮੰਤਰੀ ਕੁਲਤਾਰ ਸਿੰਘ ਸੰਧਵਾਂ ਅਤੇ ਹੋਰ 6-7 ਮੰਤਰੀ ਕਿਸੇ ਪਾਰਟੀ ਦੇ ਵਿੱਚ ਗੁਰਛਰੇ ਉਡਾ ਰਹੇ ਸੀ। ਯਾਨੀ ਕਿ ਸੂਬੇ ਦੇ ਕਿਸਾਨਾਂ ਨੂੰ ਪੰਜਾਬ ਵੱਲੋਂ ਕੁੱਟਿਆ, ਗ੍ਰਿਫਤਾਰ ਕੀਤਾ ਜਾ ਰਿਹਾ ਸੀ, ਲੇਕਿਨ ਇਹਨਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਸੀ। ਲੇਕਿਨ ਵੱਡਾ ਸੱਚ ਸਾਹਮਣੇ ਆਇਆ ਹੈ ਸੂਬੇ ਦੀ ਸਰਕਾਰ ਨੂੰ ਲੈ ਕੇ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੁਲਿਸ ਨੂੰ ਲੈ ਕੇ। ਟਾਈਮਜ਼ ਆਫ ਇੰਡੀਆ the report ਦੇ ਅਨੁਸਾਰ BKU ਏਕਤਾ ਸਿੱਧੂਪੁਰ ਦੇ ਸਕੱਤਰ ਗੁਰਦੀਪ ਸਿੰਘ ਚਾਹਲ ਨੇ ਕਿਹਾ ਕਿ ਪੁਲਿਸ ਨਿਗਰਾਨੀ ਹੇਠ ਰੱਖੀ ਗਈ ਸਮੱਗਰੀ ਹੁਣ ਆਪ ਵਿਧਾਇਕਾਂ ਦੇ ਸਮਰਥਕਾਂ ਦੇ ਘਰਾਂ ਵਿੱਚ ਚਲੀ ਗਈ ਹੈ। ਇਹਨਾਂ ਵਿੱਚ ਟਰੈਕਟਰ, ਟਰਾਲੀਆਂ, ਫਰਿੱਜ, ਏਸੀ, ਇਨਵਰਟਰ, ਬੈੱਡ ਅਤੇ ਗੈਸ ਸਿਲੰਡਰ ਸ਼ਾਮਲ ਹਨ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਸਰਕਾਰ ਤੋਂ ਉਹਨਾਂ ਨੂੰ ਹੋਏ ਨੁਕਸਾਨ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। ਰਿਪੋਰਟ ਅਨੁਸਾਰ ਉਹਨਾਂ ਨੇ ਦੋਸ਼ ਲਗਾਇਆ ਹੈ ਕਿ ਚੋਰੀ ਹੋਏ ਟਰੈਕਟਰ ਤੇ ਟਰਾਲੀ ਨੂੰ ਸਸਤੇ ਭਾਅ ਦੇ ਵਿੱਚ ਵੇਚਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 6 ਟਰੈਕਟਰ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਤਿੰਨ ਲੋਹ ਸਿੱਬਲ ਪਿੰਡ ਤੋਂ, ਇੱਕ ਇੱਕ ਸੋਹਲੋ ਅਤੇ ਖੰਡੌਲੀ ਪਿੰਡ ਵਿੱਚ ਹੈ। ਯਾਨੀ ਕਿ ਪਹਿਲਾਂ ਪੰਜਾਬ ਸਰਕਾਰ ਤੇ ਸੂਬੇ ਦੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਕੁੱਟਿਆ ਗਿਆ ਅਤੇ ਫਿਰ ਲੁੱਟਿਆ ਗਿਆ। Tractor, trolley, fridge, inverter, gas cylinder, even ਦੋ ਮੰਜੇ ਤੱਕ ਵੀ ਨਹੀਂ ਛੱਡੇ ਕਿਸਾਨਾਂ ਦੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ, ਦੂਸਰੇ ਪਾਸੇ ਦਿੱਲੀ ਦੇ ਸ਼ੰਭੂ ਬਾਰਡਰ ਤੋਂ। ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਇਨਵਰਟਰ, ਸਾਡੇ ਸਿਲੰਡਰ, ਸਾਡੇ ਇਨਵਰਟਰ, ਸਾਡੀਆਂ ਫਰਿੱਜਾਂ, ਸਾਡੇ ਮੰਜੇ ਤੇ ਸਰਕਾਰ ਵਾਪਸ ਦੇਵੇ। ਯਾਨੀ ਕਿ ਪੁਲਿਸ ਵੱਲੋਂ ਈਵਨ ਦੋ ਗੱਡੀਆਂ, ਟਰਾਲੀਆਂ ਦੇ ਵਿੱਚ ਜਿਹੜੇ ਡੈਕ ਲੱਗੇ ਹੋਏ ਸੀ, ਉਹ ਵੀ ਲਾਹ ਲਿਆ ਗਿਆ। ਵੱਖ-ਵੱਖ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਉਹ ਵੀਡੀਓਜ਼ ਜਿਹੜੀਆਂ ਨੇ, ਉਹ ਵਾਇਰਲ ਹੋ ਰਹੀਆਂ ਨੇ। ਇੱਕ ਪਾਸੇ ਜਿਹੜੇ ਹਲਕਾ ਕਲਾਨੌਰ ਦੇ ਗੁਰਲਾਲ ਸਿੰਘ, ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਉੱਤੇ ਵੀ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਸਾਥੀਆਂ ਵੱਲੋਂ ਟਰਾਲੀਆਂ ਅਤੇ ਟਰੈਕਟਰ ਚੋਰੀ ਕੀਤੇ ਗਏ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਸੂਤੇ ਫਸੇ ਹੀ ਫਸੇ, ਵਿਧਾਇਕ ਅਤੇ ਮੰਤਰੀਆਂ ਦੇ ਨਾਲ ਨਾਲ ਕਸੂਤੀ ਪੰਜਾਬ ਪੁਲਿਸ ਵੀ ਫਸ ਗਈ ਹੈ। ਆਗੂ ਕਹਿ ਰਹੇ ਨੇ ਵੀ ਪਹਿਲਾਂ ਇਹਨਾਂ ਵੱਲੋਂ ਲੁੱਟਿਆ ਗਿਆ ਹੈ, ਫਿਰ ਇਹਨਾਂ ਵੱਲੋਂ ਪਹਿਲਾਂ ਇਹਨਾਂ ਨੂੰ ਕੁੱਟਿਆ ਗਿਆ ਹੈ, ਫਿਰ ਸਾਨੂੰ ਇਹਨਾਂ ਨੇ ਲੁੱਟਿਆ ਹੈ। ਧੰਨਵਾਦ।